ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਸਤਿਗੁਰੂ ਦੀ ਪਵਿੱਤਰ ਬਾਣੀ ਬਚਨ ਕਰਦੇ ਹਨ ਸੱਚੇ ਪਾਤਸ਼ਾਹ ਮਹਾਰਾਜ, ਜੁਗਾਂ ਜੁਗੰਤਰਾਂ ਤੋਂ ਜਦੋਂ ਤੋਂ ਸ੍ਰਿਸ਼ਟੀ ਜਨਮੀ ਹੈ, ਆਪ ਨਾਥ ਨਾਥੀ ਸਭ ਜਾ ਕੀ। ਜਿਹੜਾ ਵੀ ਜੀਵ ਜੰਤੂ, ਮਨੁੱਖ, ਪਸ਼ੂ ਪੰਛੀ ਜੋ ਵੀ ਪੈਦਾ ਹੋਇਆ ਹੈ, ਸਭ ਦੀ ਹੀ ਸੱਚੇ ਪਾਤਸ਼ਾਹ ਮਹਾਰਾਜ ਨੇ ਸਭ ਦੀ ਜਿਹੜੀ ਨੱਥ ਹੈ ਉਹ ਆਪਣੇ ਹੱਥ ਰੱਖੀ ਹੋਈ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਤੇ ਕਹਿਣ ਦਾ ਭਾਵ ਹਰ ਇੱਕ ਇਨਸਾਨ, ਹਰ ਇੱਕ ਜੀਵ ਜੰਤੂ ਅਧੂਰਾ ਹੈ। ਪੂਰਾ ਕੌਣ ਹੈ? ਜਿਹੜਾ ਪੂਰੇ ਦੇ ਵਿੱਚ ਸਮਾ ਗਿਆ। ਸਮਾਣਾ ਕਿਵੇਂ ਹੈ? ਸਮਾਣਾ ਵਾਹਿਗੁਰੂ ਦਾ ਨਾਮ ਜਪ ਕੇ। ਜਦੋਂ ਵਾਹਿਗੁਰੂ ਦਾ ਨਾਮ ਜਪਾਂਗੇ, ਬਾਣੀ ਪੜ੍ਹਾਂਗੇ, ਸਮਾ ਜਾਵਾਂਗੇ। ਅਧੂਰੇਪਣ ਦੇ ਵਿੱਚ ਸਰੀਰਕ ਲੋੜਾਂ ਵੀ ਆ ਜਾਂਦੀਆਂ ਨੇ, ਅਧਿਆਤਮਕ ਆਤਮਿਕ ਲੋੜਾਂ ਵੀ ਆ ਜਾਂਦੀਆਂ ਨੇ। ਜੇ ਬੰਦਾ ਧਨ ਦੌਲਤ ਦੇ ਨਾਲ, ਸਾਰੇ ਪਦਾਰਥਾਂ ਦੇ ਨਾਲ ਸੌਖਾ ਹੋ ਜਾਵੇਗਾ, ਫਿਰ ਉਹ ਆਤਮਿਕ ਤੌਰ 'ਤੇ ਵੀ ਇੰਨਾ ਤੜਫੇਗਾ ਕਿ ਉਹਨੂੰ ਲੱਗੇਗਾ ਵੀ ਇਹ ਕੁਛ ਵੀ ਨਹੀਂ ਹੈ। ਕਿਉਂਕਿ ਸੰਗਤ ਜੀ, ਜਿਹੜੀਆਂ ਵੀ ਸਰੀਰਕ ਲੋੜਾਂ ਨੇ ਉਹ ਸਰੀਰ ਤੱਕ ਹੀ ਸਹਿਮਤ ਨੇ, ਕੁਛ ਬਚਪਨ ਤੱਕ ਸਹਿਮਤ ਨੇ। ਜਿਵੇਂ ਮਾਂ ਦਾ ਜਿਹੜਾ ਦੁੱਧ ਹੈ ਉਹ ਛੋਟੇ ਬੱਚੇ ਦੇ, ਜਦ ਤੱਕ ਬੱਚੇ ਦਾ ਜਨਮ ਸਰੀਰ ਛੋਟਾ ਹੈ, ਬਾਡੀ ਤਨ ਬਿਲਕੁਲ ਸੂਖਮ ਹੈ, ਉਹ ਤੱਕ ਹੈ। ਜਦੋਂ ਬੱਚੇ ਦੇ ਦੰਦ ਆ ਜਾਂਦੇ ਨੇ ਫਿਰ ਉਹਦਾ ਜੀਭ ਦਾ ਸਵਾਦ ਵੀ ਨਾਲ ਦੀ ਨਾਲ ਬਦਲਦਾ ਚਲਾ ਜਾਂਦਾ ਹੈ। ਜਦੋਂ ਹੋਰ ਵੱਡਾ ਹੋ ਗਿਆ ਫਿਰ ਜੀਭ ਦਾ ਸਵਾਦ ਵੀ, ਫਿਰ ਅੱਖਾਂ ਦਾ ਰਸ, ਅੱਖਾਂ ਦੇ ਸਵਾਦ, ਕੰਨਾਂ ਦੇ ਸਵਾਦ ਅਲੱਗ-ਅਲੱਗ ਬਦਲ ਜਾਂਦੇ ਨੇ। ਸੋ ਕਹਿਣ ਦਾ ਭਾਵ ਹਰ ਇੱਕ ਤੌ ਹਰ ਇੱਕ ਪੱਖ ਤੋਂ ਜੇ ਲਿਆ ਜਾਵੇ, ਬੰਦਾ ਔਰ ਹੋਰ ਵੀ ਸ੍ਰਿਸ਼ਟੀ ਸਾਰੀ ਅਧੂਰੀ ਹੈ। ਖਾਸ ਕਰਕੇ ਇਨਸਾਨ ਨੂੰ ਸੰਪੈ ਕੋ ਈਸਰ ਧਿਆਈਐ, ਸੰਪੈ ਪੂਰਬ ਲਿਖੇ ਕੀ ਪਾਈਐ। ਮਹਾਰਾਜ ਕਹਿੰਦੇ ਸੰਪਤੀ ਦੇ ਕਾਰਨ, ਧਨ ਦੌਲਤ ਦੇ ਕਾਰਨ। ਸੋ ਇਹ ਇਸ ਤਰ੍ਹਾਂ ਜਦੋਂ ਬੰਦੇ ਕਰਮ ਬਣਦੇ ਨੇ ਤਾਂ ਹੀ ਕੋਈ ਨਾ ਕੋਈ ਬੰਦੇ ਦੀ ਲੋੜ ਪੂਰੀ ਹੁੰਦੀ ਹੈ। ਕਰਮ ਬਣਦੇ ਨੇ ਸੰਗਤ ਜੀ ਪਰਮਾਤਮਾ ਦੀ ਬਾਣੀ ਪੜ੍ਹ ਕੇ, ਨਾਮ ਸਿਮਰਨ ਕਰਕੇ।
ਸੋ ਆਪਾਂ ਨੂੰ ਮਨੁੱਖ ਨੂੰ ਸਭ ਤੋਂ ਵੱਧ ਲੋੜ ਹੈ ਧਨ ਦੀ। ਧਨ ਦੇ ਨਾਲ ਸਭ ਕੁਝ ਖਰੀਦਿਆ ਜਾ ਸਕਦਾ, ਸਰੀਰਕ ਲੋੜਾਂ ਨੇ ਜਿਹੜੀਆਂ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਸਭ ਦੀ ਜਿਹੜੀ ਹੈ ਲੋੜ ਪੂਰੀ ਕਰਨ ਵਾਸਤੇ ਸ਼ਬਦ ਦੱਸਿਆ, ਸ਼ਬਦ। ਕਿਉਂਕਿ ਜਿੰਨੀਆਂ ਵੀ ਸਰੀਰ ਦੀਆਂ ਲੋੜਾਂ ਨੇ, ਵਸਤੂਆਂ ਨੇ, ਜੋ ਵੀ ਸ੍ਰਿਸ਼ਟੀ ਦੇਖਦੇ ਹਾਂ, ਸ਼ਬਦ ਤੋਂ ਪੈਦਾ ਹੋਈ ਹੈ। ਜੇ ਕਿਸੇ ਨੂੰ ਧਨ ਦੌਲਤ ਦੀ ਲੋੜ ਹੈ, ਹੋਰ ਵੀ ਬਹੁਤ ਸ਼ਬਦ ਨੇ। ਜੇ ਮਹਾਰਾਜ ਨਿਰਧਨ ਕੋ ਦੇਵੋ ਤੁਮ ਧਨਾ, ਅਨਕ ਪਾਪ ਜਾਹੇ ਨਿਰਮਲ ਮਨਾ। ਅੱਗੇ ਜਾ ਕੇ ਕਹਿੰਦੇ ਨੇ ਮਹਾਰੋਗੀ ਕਾ ਪ੍ਰਭ ਖੰਡੋ ਰੋਗ। ਇਸ ਤਰ੍ਹਾਂ ਸਾਰੇ ਮਹਾਰਾਜ ਸਭ ਕੁਝ ਦੇਣ ਹਾਰ ਹੈ ਗੁਰੂ ਗ੍ਰੰਥ ਸਾਹਿਬ। ਸੋ ਆਪਾਂ ਨੇ ਇਹਦੇ ਵਿੱਚ ਸ਼ਬਦ ਲੈਣਾ ਮੂਲ ਮੰਤਰ। ਮੂਲ ਮੰਤਰ ਦੇ ਨਾਲ ਇੱਕ ਸ਼ਬਦ ਲਾ ਲੈਣਾ, ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਕਹਿੰਦੇ ਮਹਾਰਾਜ ਜੀ ਤੁਸੀਂ ਉਦੋਂ ਤੱਕ ਵਾਹਿਗੁਰੂ ਉਦੋਂ ਤੱਕ ਬਿਲਕੁਲ ਹੀ ਥੋੜ ਆਉਂਦੀ ਤੋਟ ਆਉਂਦੀ ਜਿੰਨਾ ਚਿਰ ਤੱਕ ਤੁਸੀਂ ਕਿਰਪਾਲੂ ਹੋ, ਦਇਆ ਕਰਦੇ ਰਹੋ, ਕਿਰਪਾਲਤਾ ਦੇ ਨਾਲ ਸਾਨੂੰ ਸੱਚੇ ਪਾਤਸ਼ਾਹ ਪਾਲੋਗੇ ਕਿਰਪਾ ਹੋ ਕੇ, ਕਿਰਪਾ ਕਿਰਪਾ ਕਰਕੇ। ਸ਼ਬਦ ਅਖੁੱਟ ਬਾਬਾ ਨਾਨਕਾ, ਵੀ ਸ਼ਬਦ ਅਖੁੱਟ ਹੈ, ਨਾ ਮੁੱਕਣ ਵਾਲਾ ਹੈ। ਜਿਹੜੇ ਸ੍ਰਿਸ਼ਟੀ ਪਰਮਾਤਮਾ ਆਪ ਆਪਦੇ ਆਪ ਵਿੱਚ ਹੈ, ਅਜੂਨੀ ਸੈਭੰ ਹੈ, ਸਦਾ ਆਪਦੇ ਆਪ ਤੋਂ ਹੈ। ਉਹਨੇ ਜਿਹੜਾ ਸ਼ਬਦ ਸਾਜਿਆ ਆਪਦਾ ਰੂਪ ਹੈ, ਸ਼ਬਦ ਪਰਮਾਤਮਾ ਦਾ ਰੂਪ ਹੈ। ਸੋ ਜਿਹੜਾ ਕੁਛ ਵੀ ਲੈਣ ਤੁਸੀਂ ਸ਼ਬਦ ਤੋਂ ਲਓ ਸੰਗਤ ਜੀ। ਇਹ ਸਿੱਧਾ ਨੂੰ ਗੱਲ ਕਰੀ ਸੱਚੇ ਪਾਤਸ਼ਾਹ ਮਹਾਰਾਜ ਨੇ ਵੀ ਤੁਸੀਂ ਆਪਦਾ ਆਸਣ ਤਿਆਗ ਕੇ ਕਿਤੇ ਨਾ ਜਾਓ, ਸ਼ਬਦ ਜਪੋ ਬਸ। ਸੋ ਖਾਏ ਖਰਚ ਧਨ ਮਾਲ, ਇਹ ਸ਼ਬਦ ਹੈ ਜਿਹੜਾ ਸ਼ਬਦ ਅਖੁੱਟ ਬਾਬਾ ਨਾਮ ਨਾਨਕਾ ਖਾਏ ਖਰਚ ਧਨ ਮਾਲ, ਤਿਚਰ ਮੂਲ ਨਾ ਤੁੜ ਜਿਚਰ ਆਪ ਕਿਰਪਾਲ। ਮੂਲ ਮੰਤਰ ਲਾਓ, ਮੂਲ ਮੰਤਰ ਦੇ ਪਿੱਛੇ ਫਿਰ ਇਹ ਦੋ ਪੰਕਤੀਆਂ ਲਾ ਲਓ। ਜਿੰਨਾ ਤੁਸੀਂ ਜਪੋਗੇ ਤੁਹਾਡੇ ਧਨ ਦੌਲਤ ਦੇ ਭੰਡਾਰੇ ਭਰੇ ਰਹਿਣਗੇ ਸੰਗਤ ਜੀ। ਇਹ ਮੈਂ ਸ਼ਬਦ ਨਾ ਕਈਆਂ ਨੂੰ ਦਿੱਤਾ ਸੀ, ਮੈਂ ਤਾਂ ਕੌਣ ਆ ਦੇਣ ਵਾਲਾ, ਮੈਂ ਤਾਂ ਇੱਕ ਜਿਹਨੇ ਗੇਟ ਕੀਪਰ ਹਾਂ ਵੀ ਆਹ ਮੇਰੇ ਗੁਰੂ ਦਾ ਘਰ ਹੈ। ਉਹਦੇ ਵਿੱਚ ਚਲੋ ਆਪਾਂ ਨੂੰ ਪੜ੍ਹਨ ਕਰਕੇ ਸੋਝੀ ਆ ਜਾਂਦੀ ਆ, ਘਰ ਘਰੇਲੂ ਸੰਗਤਾਂ ਨੂੰ ਨਹੀਂ ਪਤਾ ਹੁੰਦਾ, ਉਹ ਦੱਸਣਾ ਸਾਡਾ ਫਰਜ਼ ਹੈ ਵੀ ਜੋ ਕੁਛ ਵੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇਵਨਹਾਰ, ਦੱਦਾ ਦਾਤਾ ਏਕ ਸਭ ਕੁ ਦੇਵਨਹਾਰ। ਸੋ ਇਸ ਤਰ੍ਹਾਂ ਕਰਕੇ ਇਹ ਸ਼ਬਦ ਜੇ ਤੁਸੀਂ ਜਪੋਗੇ ਨਾ, ਤਿਚਰ ਮੂਲ ਨਾ ਥੋੜ੍ਹੇ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕ ਖਾਏ ਕਰ ਖਾਏ ਖਰ ਧਨ ਮਾਲ, ਮੂਲ ਮੰਤਰ ਲਾ ਕੇ ਨਾਲ ਦੋ ਪੰਕਤੀਆਂ ਲਾਓ, ਤੁਹਾਡੇ ਘਰੇ ਅੰਨ ਧਨ ਦੇ ਭੰਡਾਰੇ ਭਰਪੂਰ ਰਹਿਣਗੇ। ਤੁਸੀਂ ਸੰਗਤ ਜੀ ਛੇ ਮਹੀਨੇ ਜਪ ਲਓ, ਛੇਵੇਂ ਮਹੀਨੇ ਖੇਤੀ ਪੱਕਦੀ ਹੈ ਤੁਹਾਡੀ। ਜੇ ਮੂਲ ਮੰਤਰ ਜਪੋਗੇ ਇਹ ਸ਼ਬਦ ਲਾ ਕੇ, ਇਹ ਸ਼ਬਦ ਵਾਲੀ ਖੇਤੀ ਵੀ ਪੱਕ ਜੇਗੀ।
ਤਾਂ ਨੌ ਮੇਰੇ ਖੇਤੀ ਨੌ ਮੇਰੇ ਵਾਰੀ, ਮਹਾਰਾਜ ਪਾਤਸ਼ਾਹ ਕਹਿੰਦੇ। ਇਸ ਕਰਕੇ ਇਹ ਸ਼ਬਦ ਨੂੰ ਜਪੋ ਬਹੁਤ, ਪੰਜ ਸੱਤ ਮਾਲਾ ਘੱਟੋ ਘੱਟ ਰੋਜ਼ ਫੇਰ ਲਿਆ ਕਰੋ, ਆਸਤਾ ਗਿਆਰਾਂ ਮਾਲਾ ਫੇਰੋ। ਜੇ ਸਵਾ ਲੱਖ ਕਰ ਲਓਗੇ ਤਾਂ ਬਹੁਤ ਵਧੀਆ, ਤੁਹਾਡੇ ਘਰੇ ਗਰੀਬੀ ਨਹੀਂ ਆਊਗੀ ਸੰਗਤ ਜੀ, ਗਰੀਬੀ ਛੱਡ ਕੇ ਚਲੇ ਜਾਊਗੀ, ਦਾਰਿਦਰ ਹੈ ਜਿਹੜਾ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।